ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ ਉੱਤੇ। ਅੱਜ ਦੀ ਵੀਡੀਓ ਪੰਜਾਬ ਦੇ ਹਰ ਦਿਲ ਨੂੰ ਛੂਹ ਜਾਵੇਗੀ, ਕਿਉਂਕਿ ਅੱਜ ਗੱਲ ਕਰਨ ਜਾ ਰਹੇ ਹਾਂ ਉਸ ਵਿਅਕਤੀ ਦੀ ਜਿਸ ਨੇ ਪੰਜਾਬੀ ਸੰਗੀਤ ਨੂੰ ਇੱਕ ਨਵੀਂ ਪਛਾਣ ਦਿੱਤੀ, ਰਾਜਵੀਰ ਜਵੰਦਾ। ਤੇ ਸਭ ਤੋਂ ਵੱਡੀ ਗੱਲ, ਅੱਜ ਅਸੀਂ ਸੁਣਾਵਾਂਗੇ ਰਾਜਵੀਰ ਦੀ ਭੈਣ ਦੇ ਮੂੰਹੋਂ ਕੁਝ ਉਹ ਗੱਲਾਂ ਜੋ ਕਦੇ ਪਹਿਲਾਂ ਨਹੀਂ ਦੱਸੀਆਂ ਗਈਆਂ, ਉਹ ਗੱਲਾਂ ਜੋ ਦਿਲ ਨੂੰ ਝੰਜੋੜ ਦੇਣਗੀਆਂ। ਤਾਂ ਦੋਸਤੋ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਕਮੈਂਟ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ, ਰਾਜਵੀਰ ਦੀ ਆਤਮਾ ਦੀ ਸ਼ਾਂਤੀ ਲਈ। ਰਾਜਵੀਰ ਜਵੰਦਾ ਇੱਕ ਐਸਾ ਨਾਮ ਜਿਸ ਨੇ ਸਿਰਫ ਗੀਤ ਨਹੀਂ ਗਾਏ, ਸਗੋਂ ਹਰ ਗੀਤ ਨਾਲ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਈ। ਉਸ ਦੇ ਗੀਤਾਂ ਵਿੱਚ ਪਿਆਰ ਵੀ ਸੀ, ਦਰਦ ਵੀ ਸੀ ਤੇ ਸੱਚਾਈ ਵੀ। ਉਹ ਗਾਇਕ ਨਹੀਂ, ਇੱਕ ਜਜ਼ਬਾਤ ਸੀ। ਪਰ ਹੁਣ ਜਦੋਂ ਉਹ ਸਾਡੇ ਵਿੱਚ ਨਹੀਂ, ਉਸ ਦਾ ਹਰ ਗੀਤ ਇੱਕ ਚੁੱਪੀ ਨਾਲ ਭਰਿਆ ਹੋਇਆ ਲੱਗਦਾ ਹੈ। ਉਸ ਦੀ ਮੌਤ ਤੋਂ ਬਾਅਦ ਕਈ ਰਾਜ ਸਾਹਮਣੇ ਆਏ, ਕਈ ਦਿਲ ਟੁੱਟ ਗਏ, ਪਰ ਜੋ ਦੁੱਖ ਉਸ ਦੀ ਭੈਣ ਨੇ ਸਹਿਆ, ਉਹ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਹੈ। ਅੱਜ ਪਹਿਲੀ ਵਾਰ ਉਸ ਨੇ ਮੀਡੀਆ ਦੇ ਸਾਹਮਣੇ ਖੋਲ੍ਹੇ ਆਪਣੇ ਦਿਲ ਦੇ ਜ਼ਖਮ। ਇੰਟਰਵਿਊ ਦੇ ਦੌਰਾਨ ਰਾਜਵੀਰ ਦੀ ਭੈਣ ਨੇ ਕਿਹਾ, ਰਾਜਵੀਰ ਮੇਰੇ ਲਈ ਸਿਰਫ ਭਰਾ ਨਹੀਂ ਸੀ, ਮੇਰੀ ਛਾਂ ਵੀ ਸੀ। ਜਦ ਮੈਂ ਰੋਂਦੀ ਸੀ, ਉਹ ਹਸਾ ਦਿੰਦਾ ਸੀ। ਅੱਜ ਵੀ ਲੱਗਦਾ ਹੈ ਕਿ ਉਹ ਮੇਰੇ ਨੇੜੇ ਹੈ, ਕਹਿ ਰਿਹਾ ਹੈ, ਤੂੰ ਰੋਣਾ ਨਹੀਂ, ਮੈਂ ਕਦੇ ਤੈਨੂੰ ਛੱਡ ਕੇ ਨਹੀਂ ਜਾਵਾਂਗਾ। ਇਹ ਗੱਲ ਸੁਣ ਮੀਡੀਆ 'ਚ ਮੌਜੂਦ ਹਰ ਅੱਖ ਨਮ ਹੋ ਗਈ। ਉਸ ਦੇ ਸ਼ਬਦਾਂ ਵਿੱਚ ਇੱਕ ਭੈਣ ਦਾ ਟੁੱਟਿਆ ਦਿਲ ਤੇ ਇੱਕ ਭਰਾ ਦੀ ਯਾਦ ਸਾਫ਼ ਸੁਣਾਈ ਦਿੰਦੀ ਸੀ। ਉਸ ਨੇ ਦੱਸਿਆ ਕਿ ਉਹ ਹਰ ਰਾਤ ਆਪਣੇ ਭਰਾ ਦੀ ਡਾਇਰੀ ਪੜ੍ਹਦੀ ਹੈ। ਉਸ ਡਾਇਰੀ 'ਚ ਰਾਜਵੀਰ ਦੇ ਸੁਪਨੇ, ਗੀਤਾਂ ਦੇ ਬੋਲ ਤੇ ਕਈ ਅਧੂਰੀਆਂ ਲਾਈਨਾਂ ਲਿਖੀਆਂ ਹੋਈਆਂ ਹਨ। ਉਹ ਕਹਿੰਦੀ ਹੈ, ਜਦ ਮੈਂ ਉਹ ਡਾਇਰੀ ਪੜ੍ਹਦੀ ਹਾਂ, ਲੱਗਦਾ ਹੈ ਜਿਵੇਂ ਉਹ ਮੇਰੇ ਨਾਲ ਬੈਠਿਆ ਗਾ ਰਿਹਾ ਹੋਵੇ। ਜਦ ਉਸ ਤੋਂ ਪੁੱਛਿਆ ਗਿਆ ਕਿ ਰਾਜਵੀਰ ਦੀ ਵਾਈਫ ਨਾਲ ਰਿਸ਼ਤੇ ਕਿਵੇਂ ਸਨ, ਉਸ ਨੇ ਬਹੁਤ ਹੀ ਸਮਝਦਾਰੀ ਨਾਲ ਕਿਹਾ, ਮੇਰੀ ਭਾਬੀ ਵੀ ਬਹੁਤ ਦੁਖੀ ਹੈ, ਉਹ ਵੀ ਉਸੇ ਘਰ ਦੀ ਹਿੱਸਾ ਹੈ ਜਿੱਥੇ ਹੁਣ ਖਾਮੋਸ਼ੀ ਵਸਦੀ ਹੈ। ਕਈ ਗਲਤਫਹਿਮੀਆਂ ਚੱਲ ਰਹੀਆਂ ਹਨ, ਪਰ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦੀ। ਕਿਸਮਤ ਨੇ ਜੋ ਕੀਤਾ, ਸ਼ਾਇਦ ਉਸੇ ਵਿੱਚ ਕੋਈ ਵੱਡੀ ਰਜ਼ਾ ਸੀ। ਉਸ ਨੇ ਇਹ ਵੀ ਕਿਹਾ ਕਿ ਮੀਡੀਆ ਕਈ ਵਾਰ ਗੱਲਾਂ ਨੂੰ ਵਧਾ ਕੇ ਦਿਖਾ ਦਿੰਦੀ ਹੈ, ਸੱਚ ਇਹ ਹੈ ਮੇਰਾ ਭਰਾ ਸਦਾ ਪਰਿਵਾਰ ਨੂੰ ਜੋੜ ਕੇ ਰੱਖਦਾ ਸੀ। ਉਸ ਦੀ ਮੌਤ ਤੋਂ ਬਾਅਦ ਸਭ ਦੇ ਵਿੱਚ ਇੱਕ ਖਾਲੀਪਨ ਜੋ ਕਦੇ ਨਹੀਂ ਭਰੇਗਾ। ਰਾਜਵੀਰ ਦੀ ਭੈਣ ਇਸ ਵੇਲੇ ਆਪਣੇ ਪਰਿਵਾਰ ਨਾਲ ਰਹਿ ਰਹੀ ਹੈ। ਉਸਨੇ ਸਾਰੇ ਕੰਮ ਤੋਂ ਬ੍ਰੇਕ ਲੈ ਲਿਆ ਹੈ। ਹਰ ਸ਼ਾਮ ਉਹ ਆਪਣੇ ਘਰ ਦੇ ਆਂਗਣ 'ਚ ਇੱਕ ਦੀਵਾ ਜਲਾਉਂਦੀ ਹੈ ਤੇ ਕਹਿੰਦੀ ਹੈ, ਇਹ ਦੀਵਾ ਸਿਰਫ ਰੋਸ਼ਨੀ ਨਹੀਂ, ਮੇਰੇ ਭਰਾ ਦੀ ਰੂਹ ਲਈ ਹੈ। ਇਹ ਦ੍ਰਿਸ਼ ਦੇਖਣ ਵਾਲੇ ਹਰ ਵਿਅਕਤੀ ਦੇ ਦਿਲ ਨੂੰ ਛੂਹ ਜਾਂਦਾ ਹੈ। ਪਿੰਡ ਦੇ ਬਜ਼ੁਰਗ ਕਹਿੰਦੇ ਹਨ, ਜਦ ਉਹ ਦੀਵਾ ਜਲਾਉਂਦੀ ਹੈ, ਹੌਲੀ ਹੌਲੀ ਹਵਾ 'ਚੋਂ ਜਿਵੇਂ ਰਾਜਵੀਰ ਦੀ ਆਵਾਜ਼ ਆਉਂਦੀ ਹੈ। ਰਾਜਵੀਰ ਦੀ ਭੈਣ ਨੇ ਸਭ ਤੋਂ ਵੱਡਾ ਐਲਾਨ ਕੀਤਾ। ਉਸਨੇ ਕਿਹਾ, ਜਲਦੀ ਇੱਕ ਨਵਾਂ Song release ਹੋਵੇਗਾ, ਜਿਸ ਵਿੱਚ ਰਾਜਵੀਰ ਦੇ ਅਧੂਰੇ ਬੋਲਾਂ ਨੂੰ ਪੂਰਾ ਕੀਤਾ ਜਾਵੇਗਾ। ਉਹ ਕਹਿੰਦੀ ਹੈ, ਮੇਰਾ ਭਰਾ ਜਿੱਥੇ ਵੀ ਹੈ, ਉਹ ਖੁਸ਼ ਹੋਵੇਗਾ ਜੇ ਮੈਂ ਉਸ ਦੇ ਸੁਪਨੇ ਨੂੰ ਪੂਰਾ ਕਰਾਂਗੀ। ਇਹ ਸੁਣ ਕੇ ਹਰ ਪੰਜਾਬੀ ਦਾ ਦਿਲ ਭਰ ਆਇਆ। ਇਹ ਸਿਰਫ ਇੱਕ ਗੀਤ ਨਹੀਂ ਹੋਵੇਗਾ, ਇਹ ਗੀਤ ਸੁਨੇਹਾ ਹੋਵੇਗਾ, ਪਿਆਰ ਕਦੇ ਨਹੀਂ ਮਰਦਾ ਤੇ ਰਿਸ਼ਤੇ ਮੌਤ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਹਨ। ਦੋਸਤੋ, ਰਾਜਵੀਰ ਜਵੰਦਾ ਭਾਵੇਂ ਅੱਜ ਸਾਡੇ ਵਿੱਚ ਨਹੀਂ ਹੈ, ਪਰ ਉਸ ਦੀ ਆਵਾਜ਼, ਉਸ ਦੀ ਮਿਹਨਤ ਤੇ ਉਸ ਦਾ ਪਿਆਰ ਸਦਾ ਜਿਉਂਦਾ ਰਹੇਗਾ। ਉਸ ਦੀ ਭੈਣ ਦਾ ਇਹ ਹੌਸਲਾ ਹਰ ਭੈਣ ਲਈ ਪ੍ਰੇਰਣਾ ਹੈ ਕਿ ਦੁੱਖਾਂ ਨੂੰ ਤਾਕਤ ਬਣਾਉਣਾ ਵੀ ਇੱਕ ਕਲਾ ਹੈ। ਆਓ ਅਸੀਂ ਸਾਰੇ ਮਿਲ ਕੇ ਰਾਜਵੀਰ ਦੀ ਆਤਮਾ ਦੇ ਲਈ ਸ਼ਾਂਤੀ ਲਈ ਅਰਦਾਸ ਕਰੀਏ। ਵਾਹਿਗੁਰੂ ਰਾਜਵੀਰ ਨੂੰ ਚਰਨਾਂ 'ਚ ਥਾਂ ਦੇਵੇ, ਉਸ ਦੀ ਭੈਣ ਨੂੰ ਹੌਸਲਾ ਦੇਵੇ। ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਦਿਲੋਂ ਪਿਆਰ ਕਰਦੇ ਹੋ, ਕਮੈਂਟ 'ਚ ਲਿਖੋ, ਰਾਜਵੀਰ ਸਦਾ ਸਾਡੇ ਦਿਲਾਂ ਵਿੱਚ ਜਿਉਂਦਾ ਰਹੇਗਾ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।